ਬਟਾਲਾ ਦੇ ਧਾਲੀਵਾਲ ਚੋਂ ਲੰਘਦੀ ਅੱਪਰ ਬਾਰੀ ਦੁਆਬ ਨਹਿਰ ਵਿੱਚੋਂ ਨੌਜਵਾਨ ਦੀ ਲਾਸ਼ ਮਿਲਣ ਨਾਲ ਸਨਸਨੀ ਫੈਲ ਗਈ। ਨੌਜਵਾਨ ਪਿਛਲੇ 8 ਦਿਨਾਂ ਤੋਂ ਲਾਪਤਾ ਸੀ, ਜਿਸ ਦੀ ਕਿ ਹੁਣ ਲਾਸ਼ ਬਰਾਮਦ ਹੋਈ ਹੈ। ਜਾਣਕਾਰੀ ਮੁਤਾਬਕ ਨੌਜਵਾਨ ਦੀ ਬੁਰੀ ਤਰ੍ਹਾਂ ਨਾਲ ਮਾਰ-ਕੁੱਟ ਕਰਕੇ ਉਸ ਨੂੰ ਕਤਲ ਕੀਤਾ ਗਿਆ ਹੈ। ਕਾਤਲਾਂ ਨੇ ਨੌਜਵਾਨ ਦੀ ਖੱਬੀ ਬਾਂਹ ਵੱਢ ਦਿੱਤੀ ਅਤੇ ਉਸ ਦੀ ਸੱਜੇ ਪੈਰ ਦੀ ਹੱਡੀ ਵੀ ਟੁੱਟੀ ਹੋਈ ਹੈ, ਜਦਕਿ ਸਰੀਰ ਤੇ ਵੀ ਸੱਟਾਂ ਲੱਗੀਆਂ ਹੋਈਆਂ ਨੇ। ਪਰਿਵਾਰ ਮੁਤਾਬਕ ਨੌਜਵਾਨ ਦੀ ਕਿਸੇ ਨਾਲ ਵੀ ਕੋਈ ਦੁਸ਼ਮਣੀ ਨਹੀਂ ਸੀ।
ਸਰਬਜੀਤ ਸਿੰਘ, ਪਿੰਡ ਬੱਲ ਜੀ।
ਹਾਂ, ਕੀ ਗੱਲ ਹੋਈ ਇੱਥੇ ਡੈਡ ਬੋਡੀ ਮਿਲੀ, ਕਿਹਦੀ ਡੈਡ ਮਿਲੀ ਹੈ?
ਇਹ ਮੇਰਾ ਭਤੀਜਾ ਹੀ ਲੱਗਦਾ ਜੀ, ਤੇ ਇੱਕ ਬਾਂਹ ਕੱਟੀ ਹੋਈ ਆ ਤੇ ਲੱਤਾਂ ਵੀ ਤੋੜੀਆਂ ਹੋਈਆਂ ਨੇ ਤੇ ਸਿਰ 'ਚ ਵੀ ਸੱਟ ਆ, ਤੇ ਸਾਨੂੰ ਸ਼ੱਕ ਲੱਗਦਾ ਵੀ ਕਿਸੇ ਨੇ ਕਤਲ ਕਰਕੇ ਸੁੱਟਿਆ ਇੱਥੇ, ਤੇ ਸਾਨੂੰ ਇਸ ਚੀਜ਼ ਦਾ ਇਨਸਾਫ ਮਿਲਣਾ ਚਾਹੀਦਾ।
ਤੇ ਕਿੰਨੀ ਦੇਰ ਤੋਂ ਲਾਪਤਾ ਹੈ ਜੀ?
ਇਹ ਜੀ 8 ਕੁ ਦਿਨ ਹੋ ਗਏ ਜੀ।
ਕੰਪਲੇਨ ਲਿਖਾਈ ਹੈ ਜੀ?
ਕੰਪਲੇਂਟ ਧਾਰੀਵਾਲ ਥਾਣੇ ਨੂੰ ਲਿਖਾਈ ਆ ਜੀ।
ਠੀਕ ਹੈ। ਕੀ ਨਾਮ ਕੀ ਇਹਦਾ?
ਕੁਲਵਿੰਦਰ ਸਿੰਘ।
ਤੇ ਉਮਰ?
ਉਮਰ 25 ਕੁ ਸਾਲ।
ਚਮਕ ਜੀ, ਬਾਂਹ ਤੁਸੀਂ ਕਹਿ ਰਹੇ ਨਹੀਂ ਹੈਗੀ, ਪਹਿਲੇ ਹੈਗੀ ਸੀ ਨਾਲ?
ਬਿਲਕੁਲ ਸਹੀ ਜੀ, ਬਹੁਤ ਮੁੰਡਾ ਵਧੀਆ ਬੀਬਾ ਸੀ ਜੀ।
ਕੋਈ ਰੰਜਿਸ਼ਬਾਜੀ ਕਿਸੇ?
ਕੋਈ ਰੰਜਿਸ਼ਬਾਜੀ ਪਹਿਲਾਂ ਤੇ ਵੀ ਦੇਖੀ ਨਹੀਂ, ਪਰ ਬਾਹਰ ਜਦੋਂ ਮੱਦੇ ਬੱਚੇ ਫਿਰਦੇ ਆ ਪਤਾ ਨਹੀਂ ਹੁੰਦਾ, ਪਰ ਸਾਨੂੰ ਇਹ ਗੱਲ ਆ ਵੀ ਇਨਸਾਫ ਮਿਲਣਾ ਚਾਹੀਦਾ ਭਾਜੀ।
ਤੇ ਵਿਆਹ ਦਾ?
ਹਾਂਜੀ, ਵਿਆਹ ਆ ਜੀ, ਇੱਕ ਬੱਚਾ ਵਾ ਇਹਦਾ 2 ਸਾਲਾਂ ਦਾ। ਇਸ ਬੱਚੇ ਦੇ ਅੱਗੇ ਬੱਚੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਜਿਹੜਾ ਵੀ ਕਾਤਲ ਆ ਉਹ ਸਾਹਮਣੇ ਆਉਣਾ ਚਾਹੀਦਾ।
ਡੈਡ ਬੋਡੀ ਕਿੱਥੋਂ ਮਿਲੀ ਹੈ?
ਇਹ ਧਾਰੀਵਾਲ ਲੋਹੇ ਦੇ ਪੁਲ ਦੇ ਲਾਗੋਂ ਮਿਲੀ ਆ ਜੀ, ਨਹਿਰ ਤੋਂ।
ਕੀ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਕਾਨੂੰਨੀ ਕਾਰਵਾਈ ਹੋਵੇ, ਜਿਸ ਇਨਸਾਨ ਨੇ ਇਹਦਾ ਕਤਲ ਕੀਤਾ ਵਾ ਉਹ ਗ੍ਰਿਫਤਾਰ ਹੋਵੇ, ਉਹਨੂੰ ਸਜ਼ਾ ਮਿਲੇ।
ਮ੍ਰਿਤਕ ਨੌਜਵਾਨ ਦੀ ਪਹਿਚਾਣ ਪਲਵਿੰਦਰ ਸਿੰਘ ਪਿੰਡ ਬੱਲ ਵਜੋਂ ਹੋਈ ਹੈ, ਜਿਸ ਦੀ ਲਾਸ਼ ਨੂੰ ਪੁਲਿਸ ਨੇ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਹੈ। ਪੁਲਿਸ ਅਧਿਕਾਰੀਆਂ ਮੁਤਾਬਕ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਨਹਿਰ 'ਚੋਂ ਇੱਕ ਲਾਸ਼ ਬਰਾਮਦ ਕੀਤੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਮਾਮਲੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ।
ਤੇ ASI ਯੂਸਮ ਸੀ ਥਾਣਾ ਧਾਰੀਵਾਲ। ਇਹ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਇੱਕ ਨਹਿਰ ਦੇ ਵਿੱਚ ਲੋਹੇ ਵਾਲੇ ਪੁਲ ਤੋਂ ਥੋੜਾ ਪਿੱਛੇ ਨਹਿਰ ਦੇ ਵਿੱਚ ਇੱਕ ਲਾਸ਼ ਡੈਡ ਬੋਡੀ ਆ, ਤੇ ਮੌਕੇ ਤੇ ਅਸੀਂ ਆਏ ਆ ਤੇ ਪਤਾ ਲੱਗਿਆ ਕਿ ਬੱਲਾਂ ਦਾ ਕੁਲਵਿੰਦਰ ਸਿੰਘ ਆ, ਤੇ ਇਹ ਕੋਈ ਹਫਤਾ ਡੇਢ ਹਫਤੇ ਤੋਂ ਲਾਪਤਾ ਸੀਗਾ, ਤੇ ਹੁਣ ਅਸੀਂ ਆਏ ਆ ਮੌਕਿਆਂ ਤੇ, ਤੇ ਜੋ ਵੀ ਪਤਾ ਲੱਗ ਜੋ ਵੀ ਕਾਰਵਾਈ ਹੋਏਗੀ ਆਪਾਂ ਕਾਨੂੰਨੀ ਕਾਰਵਾਈ ਕਰ ਰਹੇ ਆ। ਪੋਸਟ ਆਪਣਾ ਲਾਸ਼ ਕਬਜ਼ੇ ਦੇ ਵਿੱਚ ਲੈ ਲਈ ਆ, ਕਬਜ਼ੇ 'ਚ ਲੈ ਕੇ ਤੇ ਕਾਰਵਾਈ ਕਰ ਰਹੇ ਆ।
ਕੋਈ ਗੁੰਮਸ਼ੁਦਾ ਦੀ ਰਿਪੋਰਟ ਵੀ ਲਿਖਾਈ ਸੀ ਨਾ ਤੁਹਾਨੂੰ?
ਦਰਖਾਸਤ ਲਿਖਾਈ ਆ ਨਾ।
ਅੱਛਾ, ਤੁਹਾਨੂੰ ਕੰਪਲੇਨ ਲਿਖਾਈ ਕਿ ਗੁੰਮਸ਼ੁਦਾ ਦੀ?
ਹਾਂਜੀ, ਥਾਣੇ ਦੇ ਵਿੱਚ ਹੈ।
ਲਾਸ਼ ਕਿੱਥੋਂ ਮਿਲੀ ਜੀ, ਕਿਹੜੀ ਜਗ੍ਹਾ ਤੋਂ ਮਿਲੀ?
ਲਾਸ਼ ਸੰਤੋਸ਼ੀ ਮਾਤਾ ਮੰਦਿਰ ਦੇ ਪਿੱਛੇ ਨਾ।
ਤੇ ਕੋਈ ਸੱਟ ਪੇਟ ਵੀ ਲੱਗੀ ਲਾਸ਼?
ਹਾਂ, ਇਹ ਜਿਹੜੀ ਖੱਬੀ ਬਾਂਹ ਆ ਉਹ ਹੈ ਨੀ ਗੀ।
ਤੇ ਧੌਣ 'ਚ ਵੀ ਦੱਸ ਰਹੇ ਆ ਸੱਟ ਹੈਗੀ।
ਤੇ ਲੱਤਾਂ ਵੀ ਟੁੱਟੀਆਂ। ਸੱਜੀ ਬਾਂਹ ਕੀ ਮਤਲਬ ਕਿ ਹੈ ਨਹੀਂ ਗੀ?
ਹੈ ਹੀ ਨਹੀਂ।
ਅੱਛਾ, ਤੇ ਪਹਿਲੇ ਹੈਗੀ, ਪਹਿਲੇ ਸਹੀ ਸਲਾਮਤ? ਬਿਲਕੁਲ ਸਹੀ।
ਪਹਿਲਾਂ ਬਿਲਕੁਲ ਸੀ।
ਕਿ ਫਿਰ ਕਤਲ ਹੋਇਆ ਕਿ ਜਾਂ ਫਿਰ ਕਤਲ ਦਾ ਇਰਾਦਾ ਜੀ?
ਦੇਖੋ, ਇਹ ਤਾਂ ਹੁਣ ਆਪਾਂ ਇਹ ਵੈਰੀਫਾਈ ਕਰ ਰਹੇ ਆ, ਤਫਤੀਸ਼ ਕਰ ਰਹੇ ਆ ਇਹਦੀ। ਤਫਤੀਸ਼ ਤੋਂ ਬਾਅਦ ਜੋ ਵੀ ਮੂਹਰੇ ਆਏਗਾ, ਉਹਦੀ ਕਾਰਵਾਈ ਕੀਤੀ ਜਾਏਗੀ।
ਹਾਲਾਂਕਿ ਨੌਜਵਾਨ ਦਾ ਕਤਲ ਕਿਉਂ ਅਤੇ ਕਿਸ ਨੇ ਕੀਤਾ, ਇਹ ਇੱਕ ਅਣਸੁਲਝੀ ਮਿਸਟਰੀ ਬਣ ਗਈ ਹੈ, ਜਿਸ ਦੀ ਜਾਂਚ ਦਾ ਜ਼ਿੰਮਾ ਹੁਣ ਪੁਲਿਸ ਅਧਿਕਾਰੀਆਂ ਸਿਰ ਆਇਆ ਹੈ। ਉਧਰ ਮ੍ਰਿਤਕ ਨੌਜਵਾਨ ਦੇ ਪਰਿਵਾਰ ਨੇ ਇਨਸਾਫ ਦੀ ਗੁਹਾਰ ਲਗਾਉਂਦਿਆਂ ਜਲਦੀ ਤੋਂ ਜਲਦੀ ਕਾਤਲਾਂ ਦਾ ਪਤਾ ਲਗਾਉਣ ਦੀ ਅਪੀਲ ਕੀਤੀ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.